ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੇਂਡੂ ਡਾਕਟਰ ਕਿਸਾਨ ਮਜ਼ਦੂਰਾਂ ਦਾ, ਪੇਂਡੂ ਡਾਕਟਰਾਂ ਦੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ!
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੈਸ ਪੰਜਾਬ 24। ਸਾਡੀ ਮੀਡੀਆ ਟੀਮ ਨਿਹਾਲ ਸਿੰਘ ਵਾਲਾ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ 20 ਫਰਵਰੀ ਨੂੰ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਸੱਦੇ ਤੇ ਮੈਡੀਕਲ ਐਸੋਸੀਏਸ਼ਨ ਦੀ ਟੀਮ ਸਾਡੇ ਨਾਲ ਪਹੁੰਚੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਜੀ, ਤੁਹਾਨੂੰ 16 ਤਰੀਕ ਦੀ ਕਾਲ ਕੀਤੀ ਗਈ ਸੀ, ਉਸੇ ਕਾਲ ਦੇ ਤਹਿਤ ਵੱਖ-ਵੱਖ ਸ਼ਹਿਰਾਂ ਤੇ ਜੋ ਪੰਜਾਬ ਨੂੰ ਬੰਦ ਕੀਤਾ ਗਿਆ ਤੇ ਇੱਥੇ ਨਿਹਾਲ ਸਿੰਘ ਵਾਲਾ ਵੀ ਬੰਦ ਕੀਤਾ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਮਰਥਨ ਵਿੱਚ ਆਏ ਆ?
ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਦਾ ਨਿਹਾਲ ਸਿੰਘ ਵਾਲੇ ਅੱਜ ਇਸ ਇਕੱਠ ਨੂੰ ਸਮਰਥਨ ਸੰਘਰਸ਼ ਦੇ ਤੌਰ ਤੇ ਧਰਨਾ ਲੱਗਿਆ ਹੋਇਆ ਹੈ। ਅਸੀਂ ਆਪਣੀ ਐਮਪੀਏਪੀ 295 ਨੰਬਰ ਵੱਲੋਂ ਸਾਰੇ ਡਿਸਟ੍ਰਿਕਟ ਦੇ ਵਿੱਚ, ਮੈਂ ਜ਼ਿਲ੍ਹਾ ਜਨਰਲ ਸਕੱਤਰ ਸਾਡੇ ਬਲਾਕ ਕੈਸ਼ੀਅਰ ਪਾਲ ਲੋਕੋ, ਸਾਡੇ ਬਲਾਕ ਪ੍ਰਧਾਨ ਖਾਲਸਾ, ਸਾਡੇ ਬਲਾਕ ਕੈਸ਼ੀਅਰ ਅਰਮਾਨ ਤੇ ਡਾਕਟਰ ਸਾਥੀ ਦਾ ਸਮੁੱਚੀ ਟੀਮ ਸਾਡੀ ਇੱਥੇ ਕਿਸਾਨ ਮੋਰਚੇ ਦੇ ਨਾਲ ਹਮਾਇਤ ਤੇ ਹੈ। ਔਰ ਅਸੀਂ, ਤੁਸੀਂ ਸਾਡਾ ਇਤਿਹਾਸ ਦੇਖ ਲਓ, ਦਿੱਲੀ ਅੰਦੋਲਨ ਪਹਿਲਾਂ ਵੀ ਚੱਲਦੇ ਸੀ, ਅਸੀਂ ਉੱਥੇ ਵੀ ਜਾ ਕੇ, ਮਤਲਬ ਮੁੱਢਲੀ ਸਹਾਇਤਾ ਦੇ ਵਿੱਚ ਜਾ ਕੇ ਕਿਸਾਨਾਂ ਦੀ ਸੇਵਾ ਲਈ ਉੱਥੇ ਵੀ ਸਮਰਪਿਤ ਹੋਏ। ਹੁਣ ਵੀ ਅਸੀਂ ਸਾਡੀ ਸੂਬਾ ਕਮੇਟੀ ਵੱਲੋਂ ਉੱਥੇ ਮੈਡੀਕਲ ਕੈਂਪ ਲੱਗਿਆ ਹੋਇਆ, ਤਾਂ ਕਿ ਕਿਸੇ ਵੀ ਕਿਸਾਨ ਨੂੰ ਨਹੀਂ, ਕੋਈ ਹੋਰ ਵੀ ਜਿਹੜੇ ਸਾਥੀ ਨੂੰ, ਚਾਹੇ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਸਾਨੂੰ ਤੰਗ ਕਰ ਰਿਹਾ, ਅਸੀਂ ਉਹਦੇ ਲਈ ਵੀ ਸੇਵਾ ਲਈ ਤਤਪਰ ਤਿਆਰ ਖੜ੍ਹੇ ਹਾਂ।
ਜਿਵੇਂ ਤੁਸੀਂ ਸੇਵਾ ਦੀ ਗੱਲ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਕਿ ਐਕਟੀ ਆਵਾਜ਼ ਬਹੁਤ ਭਾਰੀ ਇਕੱਠ ਕੀਤਾ ਗਿਆ ਕਿਸਾਨਾਂ ਨਾਲ, ਅੱਥਰੂ ਗੈਸ ਤੇ ਹੋਰ ਵੀ ਜਿਵੇਂ ਪਾਣੀ ਦੀਆਂ ਬੁਛਾੜਾਂ ਕੀਤੀਆਂ, ਬਹੁਤ ਜ਼ਖਮੀ ਹੋ ਗਏ। ਕੀ ਤੱਕ ਕਿੰਨੀ ਖਬਰ ਮਿਲੀ ਹੈ, ਕਿੰਨੇ ਕੁ ਬੰਦੇ ਜ਼ਖਮੀ ਹੋਏ?
ਅਸੀਂ ਇਹ ਮਤਲਬ ਜਿਹੜਾ ਹੈਗੀ ਆ ਸਭ ਤੋਂ ਪਹਿਲੀ ਤਾਂ ਵੱਡੀ ਗੱਲ ਆ, ਅਸੀਂ ਇਹ ਮੋਦੀ ਸਰਕਾਰ ਦੀ ਨਿੰਦਾ ਕਰਦੇ ਹਾਂ। ਦੇਖੋ, ਕਿਸਾਨ ਸਾਥੀ ਸਾਡੇ ਆਪਦੇ ਪੰਜਾਬ ਦੇ ਬਾਰਡਰ ਤੇ ਬੈਠੇ ਆ, ਸਾਡੇ ਪੰਜਾਬ ਦੇ ਬਾਰਡਰਾਂ ਦੇ ਵਿੱਚ ਬੈਠਿਆਂ ਹੀ ਐਡਾ ਵੱਡਾ ਧੱਕਾ ਹੋ ਰਿਹਾ, ਠੀਕ ਹੈ ਨਾ? ਉੱਥੇ ਸਾਥੀਆਂ ਦੇ ਬੁਛਾੜਾਂ ਪਈਆਂ ਔਰ ਅੱਥਰੂ ਗੈਸ ਚੱਲੀ ਆ, ਕਈਆਂ ਸਾਥੀਆਂ ਦੇ ਆਪਣੇ ਅੱਖਾਂ ਵੀ ਨਿਕਲ ਗਈਆਂ, ਕੁਝ ਸਾਥੀ ਸਾਡੇ ਸ਼ਹੀਦ ਵੀ ਹੋ ਗਿਆ ਕਿਸਾਨ, ਠੀਕ ਹੈ ਨਾ? ਸੋ ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਪਦੇ ਇਸ ਜਿਹੜੇ ਮਾੜੇ ਤੁਹਾਡੇ ਕਰਤੂਤਾਂ ਕਰ ਰਹੇ ਆ, ਇਹਨਾਂ ਤੋਂ ਬਾਜ਼ ਆਓ। ਸਾਰੀ ਦੀ ਸਾਰੇ ਜਥੇਬੰਦੀ ਦੇ ਨਾਲ ਸਾਡੀ ਐਮਪੀਏਪੀ ਸੇਵਾ ਦੇ ਤੌਰ ਤੇ ਤਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਸਾਡੇ ਸਾਥੀਆਂ ਦੀ ਲੋੜ ਹੋਊ, ਅਸੀਂ ਉੱਥੇ ਜਾ ਕੇ ਹਮਾਇਤ ਦੇ ਤੌਰ ਤੇ ਪੂਰੇ ਤਤਪਰ ਤਿਆਰ ਖੜ੍ਹੇ ਹਾਂ।
ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਐਸੋਸੀਏਸ਼ਨ ਯੂਨੀਅਨ ਜਥੇਬੰਦੀ ਮੈਡੀਕਲ ਵਾਲਿਆਂ ਨੇ ਦੱਸਿਆ ਕਿ ਅੱਗੇ ਵੀ ਸਾਡੀ ਜ਼ਰੂਰਤ ਪਊਗੀ, ਅਸੀਂ ਹਰ ਟਾਈਮ ਹਰ ਸਮੇਂ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੁੜੇ ਰਹਾਂਗੇ। ਤੁਸੀਂ ਦੇਖ ਰਹੇ ਹੋ ਪ੍ਰੈਸ ਪੰਜਾਬ 24, ਮੈਂ ਕੁਲਵੀਰ ਸਿੰਘ ਸੱਚੀ।